कि भाई तुम्हारे लड़का को ले गए पकड़ के नहीं, तो मेरो लड़का मेरो लड़का गयो तो वहाँ से बुलाया लड़का ने, इस गली पिछली गली में से बुला लिया तो अब प्यार से ले गए बुला के और वहाँ जाके नहीं उन पर संद थे।
ਚੁੱਪ ਰਹਿ। ਹੋਰ ਇਹਨੇ ਬੈਕ ਸਾਈਡ ਉੱਤੇ ਮੁੰਡੇ ਖੜਾ ਰੱਖੇ ਸੀ ਇਹਨਾਂ ਨੇ, ਦਸ ਪੰਦਰਾਂ ਜਣੇ ਸੀਗੇ। ਉਹ ਲਿਆ ਕੇ ਬਸ ਉੱਥੇ ਮਾਰਨ ਲੱਗੇ, ਉਹਦੇ ਸੱਟਾਂ ਉਹਦੇ ਮਾਰੀ, ਜੇ ਸਿਰ 'ਚ ਮਾਰੀ, ਸਿਰ ਉਹਦਾ ਪਾਟ ਗਿਆ ਸੀ। ਜਦੋਂ ਨੂੰ ਮੈਂ ਭੱਜਿਆ, ਉਹ ਸਾਰੇ ਟੱਪ ਗਏ ਸੀਗੇ ਜੀ ਉੱਧਰੋਂ।
कुछ रात नहीं थी जी, घर ते गए हो भाई पिछली गली में जाके नहीं, बस यहीं पकड़ लियो लड़का ने, यहाँ से ले गए गली में, या गली में जाके नहीं वहाँ की उसके ने तलवार मारी, तलवार मार के बाकी उसके तो सिर ही दो है गए, यहीं जान लेकर गए। हमको किसी लड़का ने बताई थी आके कि भाई तुम्हारे लड़का को ले गए पकड़ के नहीं, तो मेरो लड़का मेरो लड़का गयो तो मे- मेरा लड़का गयो तो तो देखे तो उधर ना दस बारह जने छोड़ के नहीं भगे मार मूर के नहीं
ਚੁੱਪ ਰਹਿ। ਹੋਰ ਇਹਨੇ ਵੀ ਮਾਰੀ ਸੀ।
माता घर से कौन बुला के लेके गया उसको?
सब। घर से नहीं जी, घर से तो गया रोटी खा के वहाँ से बुलाया लड़का ने, इस गली पिछली गली में से बुला लिया तो अब प्यार से ले गए बुला के और वहाँ जाके नहीं उन पर संद थे, उन पर तलवार तलवार उसके
अच्छा,
ਤੇ ਗੋਸਾ ਤੇ ਉਹ ਬੁਲਾ ਕੇ ਲੈ ਕੇ ਗਈ ਸੀਗੀ, ਸੰਤਰਾਮ ਬੁਲਾ ਕੇ ਲੈ ਕੇ ਗਿਆ ਸੀਗਾ ਸਰ।
तलवार मार। एक संतराम और संतराम को चोरा, संतराम भी साथ ही तो संतराम भी साथ ही तो उनके एक गोसा सी नाड़ एक बिल्ला।
ਹਾਂਜੀ, ਤੇ ਗੋਸਾ ਵੀ ਨਾਲ ਸੀਗੀ, ਬਿੱਲਾ, ਅਨੁਜ, ਇਹ ਸਾਰੇ ਸੀਗੇ ਜੀ। ਇਹ ਅਨੁਜ ਹੋ ਗਿਆ ਤੇ ਉਹ
हाँ
ਚੋਚੋ ਹੋ ਗਿਆ ਜੀ।
ਸੰਨੀ, ਪ੍ਰਿੰਸ, ਚੋਚੋ, ਸਾਰੇ ਸੀਗੇ
तो डॉक्टर क्या बोल रहे हैं? अस्पताल लेके गए थे बच्चे को?
लेके गए वो तो
ਸਰ, ਲੈ ਕੇ ਗਏ ਸੀਗੇ, ਕਤਲ ਹੋ ਗਿਆ ਸਰ ਉਹਦਾ।
ਡੈਡ ਹੋ ਗਿਆ।
ਇੱਕ ਅੰਮੂ ਸੀ ਸਰ, ਬਿੱਲੇ ਦਾ ਭਰਾ ਅੰਮੂ ਵੀ ਸੀਗਾ।
ਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਰਵੀ ਹੈ ਸਰ ਮੇਰਾ ਨਾਂ।
ਕੀ ਮਾਮਲਾ ਹੋਇਆ ਜੀ?
ਸਰ, ਇਹਨਾਂ ਦੀ ਨਾ ਲੜਾਈ ਚੱਲ ਰਹੀ ਸੀਗੀ ਪਹਿਲਾਂ, ਕੋਈ ਰੰਜਿਸ਼ ਸੀਗੀ ਤੇ ਉਹ ਰਾਜੀਨਾਮਾ ਵੀ ਇਹਨਾਂ ਦਾ ਹੋ ਗਿਆ ਸੀਗਾ। ਤੇ ਅੱਜ ਇਹਨਾਂ ਦੀ ਸ਼ਾਮ ਜੀ ਦੀ ਗੱਲ, ਜਦੋਂ ਕੰਮ ਤੋਂ ਆਇਆ ਗਾ ਕਾਲੀ ਤੇ ਉਹਨੂੰ ਬੁਲਾ ਕੇ ਲੈ ਗਈ ਗੋਸ਼ਾ ਤੇ ਉਹਦਾ ਸੰਤ ਰਾਮ ਦਾ ਡੈਡੀ ਸੰਨੀ ਦਾ, ਉਹ ਬੁਲਾ ਕੇ ਜਦੋਂ ਲੈ ਗਏ ਤੇ ਉਹ ਕਹਿੰਦੇ ਆਇਆ ਕੋਈ ਕੰਮ ਚੱਲਦੇ ਹਾਂ ਆਪਾਂ ਇੱਧਰ। ਜਦੋਂ ਲੈ ਗਏ, ਪਿਛਲੀ ਸਾਈਡ ਚਲੇ ਗਏ ਗੁਰਦੁਆਰੇ ਦੇ ਬੈਕ ਸਾਈਡ, ਉੱਥੇ ਮੁੰਡੇ ਖੜਾ ਰੱਖੇ ਸੀ ਇਹਨਾਂ ਨੇ, ਦਸ ਪੰਦਰਾਂ ਜਣੇ ਸੀਗੇ। ਉਹ ਲਿਆ ਕੇ ਬਸ ਉੱਥੇ ਮਾਰਨ ਲੱਗੇ, ਉਹਦੇ ਸੱਟਾਂ ਉਹਦੇ ਮਾਰੀ, ਜੇ ਸਿਰ 'ਚ ਮਾਰੀ, ਸਿਰ ਉਹਦਾ ਪਾਟ ਗਿਆ ਸੀ। ਜਦੋਂ ਨੂੰ ਮੈਂ ਭੱਜਿਆ, ਉਹ ਸਾਰੇ ਟੱਪ ਗਏ ਸੀਗੇ ਜੀ ਉੱਧਰੋਂ।
ਅੱਛਾ,
ਸਾਰੇ ਜਣੇ ਭੱਜ ਗਏ, ਚ- ਚ- ਭੱਜ ਗਏ ਸੀਗੇ। ਜਦੋਂ ਮੈਂ ਉਹਨੂੰ ਲੈ ਗਿਆ ਫਿਰ ਚੱਕ ਕੇ ਸਾਰਾ ਹਸਪੀਟਲ ਲੈ ਕੇ ਗਿਆ ਸੀ ਮੈਂ ਉਦੋਂ ਨੂੰ ਉੱਥੇ, ਤੇ ਉਹਨਾਂ ਨੇ ਕਹਿ ਤਾ ਵੀ ਡੈਡ ਹੈ ਇਹਦਾ ਉੱਥੇ।
ਕਿੰਨੀ ਕੁ ਉਮਰ ਦਾ ਮੁੰਡਾ ਸੀ?
ਵੀਹ ਕੁ ਸਾਲਾਂ ਦਾ ਸੀ ਸਰ ਸਾਰੇ ਜੀ। ਇੱਕ ਸੀਗਾ ਚੋਚੋ ਸੀਗਾ।
ਕੋਈ ਝਗੜਾ ਨਾ ਪਹਿਲਾਂ ਪੁਰਾਣਾ ਚੱਲ ਰਿਹਾ?
ਨਹੀਂ ਨਹੀਂ, ਕੋਈ ਉਹ ਨਹੀਂ ਸੀਗਾ ਜੀ, ਮਾੜੀ ਮੋਟੀ ਗੱਲ ਹੀ ਸੀ ਸਰ, ਉਹ ਤਾਂ ਕੋਈ ਝਗੜਾ ਨਹੀਂ ਸੀ। ਕੱਲ੍ਹ ਨਾਲ ਰਾਜੀਨਾਮਾ ਵੀ ਕਰਾਤਾ ਸੀਗਾ ਜੀ ਇਹਨਾਂ ਦਾ ਸਰ।
ਅੱਛਾ ਅੱਛਾ, ਫਿਰ ਤੁਸੀਂ ਹੁਣ ਜਦੋਂ ਅ, ਅ, ਤੁਸੀਂ ਗਏ ਮੌਕੇ ਤੇ ਜਦੋਂ?
ਹਾਂਜੀ। ਹਾਂਜੀ, ਮੌਕੇ ਤੇ ਮੈਂ ਹੀ ਗਿਆ ਸਰ ਭੱਜ ਕੇ ਉਹਨੂੰ ਛੁਡਾਉਣ ਵਾਸਤੇ ਉਹਨੂੰ, ਤੇ ਉਹ ਭੱਜ ਗਏ ਉਹ ਜਦੋਂ ਉਹ ਤਾਂ।
ਤੇ ਹਸਪਤਾਲ ਤੁਸੀਂ ਲੈ ਕੇ ਗਏ?
ਮੈਂ ਖੁਦ ਲੈ ਗਿਆ ਜੀ ਸਰ ਚੱਕ ਕੇ ਉਹਨੂੰ ਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਕਹਿੰਦੇ ਡੈਡ ਹੋ ਗਏ ਜੀ, ਕਤਲ ਹੋ ਗਿਆ ਉਹਦਾ, ਮਾਰਤਾ ਸੀ। ਹਾਂਜੀ।
ਤੇ ਪੁਲਿਸ ਨੂੰ ਇਤਲਾਹ ਕੀਤੀ ਸੀਗੀ?
ਪੁਲਿਸ ਨੂੰ ਇਤਲਾਹ ਹੁਣੀ ਕਰਕੇ ਆਏ ਆ ਸਰ ਜੀ, ਸਾਰਿਆਂ ਨੂੰ ਜੀ, ਪੁਲਿਸ ਨੂੰ ਵੀ ਕਰਤੇ ਆ।
ਆਈ ਮੌਕੇ ਤੇ ਹੁਣ ਪੁਲਿਸ?
ਹਾਂਜੀ ਹਾਂਜੀ, ਮੌਕੇ ਸਰ ਹੁਣ ਉੱਧਰ ਤਾਂ ਪਹੁੰਚੀ ਨਹੀਂ ਜੀ ਜਿੱਥੇ ਕਤਲ ਹੋਇਆ ਸੀ, ਹਾਲੇ ਤੱਕ ਆਏ ਨਹੀਂ ਨਾ ਇੱਥੇ ਘਰੇ ਆਈਏ ਸਰ।
ਠੀਕ ਹੈ।
ਹਾਂਜੀ।
ਕੀ ਨਾਮ ਸੀ ਮਰਨ ਵਾਲੇ ਦਾ?
ਵੀ ਸ਼ਿਵਮ ਸੀਗਾ ਸਰ।
ਸ਼ਿਵਮ?
ਹਾਂਜੀ, ਕਾਲੀ ਕਹਿੰਦੇ ਸੀ। ਹਾਂਜੀ।
ਤੇ ਹੋਰ ਅ, ਕਿੰਨੇ ਕੁ ਬੰਦੇ ਸੀ ਉਹ ਟੋਟਲ?
ਉਹ ਸੀਗੇ ਸਰ ਦਸ ਕੁ ਜਣੇ ਸੀ, ਦਸ ਪੰਦਰਾਂ ਜਣੇ ਸੀਗੇ ਉਹ। ਇੱਕ ਗੋਸਾ ਮੇਨ ਸੀਗੀ ਜੀ, ਉਹ ਬੁਲਾ ਕੇ ਲੈ ਗਈ ਗੋਸਾ ਤੇ ਸੰਤਰਾਮ ਨੂੰ ਬੁਲਾ ਕੇ ਲੈ ਗਏ। ਮੈਂ ਵੀ ਉਹਦਾ ਡੈਡੀ ਸੰਨੀ ਦਾ ਸੀਗਾ ਸਰ।
ਸੰਤਰਾਮ ਕੌਣ ਹੈ?
ਉਹ ਪਹਿਲਾਂ ਇੱਥੇ ਮਹੱਲੇ 'ਚ ਸਾਡੇ ਰਹਿ ਕੇ ਗਏ ਆ ਨਾ ਉਹ, ਤਾਂ ਕਰਕੇ ਉਹ ਚਲਾ ਗਿਆ ਉਹਦੇ ਨਾਲ। ਉਹ ਤਾਇਆ ਲੱਗਦਾ ਸੀ, ਚੱਲ ਕੋਈ ਨਹੀਂ, ਹੁਣ ਚਲਾ ਗਿਆ। ਉਹ ਕਹਿੰਦਾ ਕੋਈ ਕੋਈ ਕੰਮ ਹੋਊਗਾ, ਉਹ ਕਹਿੰਦੇ ਕੋਈ ਕੰਮ ਆਇਆ ਚੱਲ ਕਹਿੰਦੇ ਆਪਾਂ। ਜਦੋਂ ਲੈ ਗਏ ਉੱਥੇ ਪਿੱਛੇ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਾਰੀਆਂ ਜੀ ਉਹਦੇ ਸਿਰ 'ਚ ਸੱਟਾਂ ਸਰ।
ਠੀਕ, ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ?
ਇੱਕ ਅਨੁਜ ਸੀ। ਮੰਗ ਸਰ ਇਹ ਕਰਦੇ ਸੀ ਸਾਨੂੰ ਚੱਕ ਚੱਕਾ ਹੀ ਜਾਵੇ ਸਰ ਸਾਰੇ ਉਹ ਜਿੰਨੇ ਵੀ ਜਨਾ ਮਾਰੇ। ਅਨੁਜ ਸੀਗਾ ਜੀ ਇੱਕ, ਪ੍ਰਿੰਸ ਭਈਆ ਸੀ, ਸੰਨੀ ਸੀਗਾ, ਸੰਤਰਾਮ ਸੀਗਾ, ਗੋਸਾ ਸੀਗੀ ਤੇ ਪ੍ਰਿੰਸ ਭਈਆ ਸੀਗਾ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੋਬਿੰਦ ਹੈ ਵੀਰੇ।
ਕੀ ਮਾਮਲਾ ਹੋਇਆ ਜੀ ਸਾਰਾ?
ਮਾਮਲਾ ਵੀਰੇ ਅੱਠ ਦਸ ਦਿਨ ਹੋ ਗਏ, ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਦੋ ਮੁੰਡਿਆਂ ਨੂੰ ਫੜ ਕੇ ਲੈ ਗਏ ਉਹ।
ਕੌਣ ਸੀਗੇ ਜੀ?
ਵੀਰੇ ਨਾਂ ਤਾਂ ਪਤਾ ਨਹੀਂ ਸਾਨੂੰ।
ਕਿੱਥੋਂ ਦੇ ਸੀ?
ਉਹ ਚੌਕ ਵਾਲੇ ਆ ਆ ਪੁਰਾਣੇ ਠੇਕੇ ਕੰਨੀ ਫੜ ਕੇ ਲੈ ਗਏ ਉਹਨਾਂ ਨੇ, ਮਾਰ ਕੁੱਟ ਕੇ ਮੁੰਡੇ ਸਿੱਟ ਤੇ ਜੀ। ਉਹ ਲਿਆ ਕੇ ਅਸੀਂ ਉਹ ਬਚਾਏ ਤੇ ਅੱਜ ਉਹ ਮੁੰਡੇ ਨੂੰ ਫੜ ਕੇ ਲੈ ਗਏ। ਫਿਰ ਅੱਜ ਉਹ ਮੁੰਡੇ ਨੂੰ ਜਾਨੋਂ ਹੀ ਖਤਮ ਕਰਤਾ। ਹੁਣ ਮੈਨੂੰ ਨਾਂ ਤਾਂ ਨਹੀਂ ਪਤਾ, ਜੇ ਨਾ ਪਤਾ ਹੋਵੇ ਤਾਂ ਮੈਂ ਸਾਰਿਆਂ ਦੇ ਇੱਕ ਇੱਕ ਕਰਕੇ ਨਾਂ ਦੱਸਦਾ। ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰੀ ਬਸਤੀਆਂ ਕੰਨੀਓ ਬਈ ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ, ਬਈ ਸਾਰਿਆਂ ਨੂੰ ਪਤਾ ਗਾ, ਇਹ ਥਾਣੇ ਵਾਲੇ ਨੂੰ ਸਾਰਿਆਂ ਨੂੰ ਪਤਾ ਗਾ ਵੀ ਇੱਥੇ ਸਾਡੇ ਮੁਹੱਲੇ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਫਿਰ ਵੀ ਕੋਈ ਜਾਣਕਾਰੀ ਨਹੀਂ ਲੈ ਰਿਹਾ ਗਾ ਬਈ ਕੋਈ ਉੱਦਾਂ ਨਹੀਂ ਚੱਕ ਰਿਹਾ ਸਾਡੀ ਗੱਲ ਤੇ। ਹੁਣ ਜਿਵੇਂ ਤੜਕੇ ਅਸੀਂ ਗਏ ਸੀਗੇ, ਬਸ ਬਈ ਨਹੀਂ ਹੋਊਗਾ।
ਸਰ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਹਿਮਾਂਸ਼ੂ।
ਉਹ ਲੜਕੇ ਨੂੰ ਲੈ ਕੇ ਆਏ ਆ ਜੀ, ਉਹਦਾ ਕੀ ਮਾਮਲਾ ਸੀ, ਡੈਥ ਹੋਈ ਹੈ?
ਉਹ ਉਹਨਾਂ ਦੇ ਪਰਿਵਾਰ ਮੈਂਬਰਾਂ ਦੇ ਦੱਸਣ ਮੁਤਾਬਿਕ ਕੋਈ ਲੜਾਈ ਝਗੜੇ ਦਾ ਮਾਮਲਾ ਹੈ। ਉਹ ਦੱਸ ਰਹੇ ਸੀ ਮੈਂ ਕਿਤੇ ਕੱਚਾ ਧੋਬਿਆਂ ਨਾਲ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਹੈ ਤੇ ਇੱਥੇ ਲਿਆਉਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ।
ਕਿੰਨੀ ਕੁ ਉਮਰ ਹੈ ਲੜਕੇ ਦੀ?
ਉਮਰ ਲਗਭਗ ਵੀਹ ਕੁ ਸਾਲ ਦੀ ਉਮਰ ਦੇ ਹੈ।
ਅਹ ਕਿੰਨੀਆਂ ਕੁ ਸੱਟਾਂ ਲੱਗੀਆਂ ਜਾਂ ਕਿਸ ਤਰ੍ਹਾਂ ਮਾਰਿਆ, ਕੁਛ ਹੋਣ ਲੱਗਿਆ?
ਇਹ ਹਲੇ ਕੁਝ ਨਹੀਂ ਕਹਿ ਸਕਦੇ ਜੀ ਕੀ ਵਜ੍ਹਾ ਹੋ ਸਕਦਾ ਹੈ। ਸਿਰ ਤੇ ਸੱਟ ਹੈਗੀ ਆ ਉਹਨਾਂ ਦੇ।
ਅਹ ਕਿੰਨੀ ਕੁ ਉਮਰ ਹੈ ਉਹਨਾਂ ਦੀ?
ਉਮਰ ਅੰਦਾਜ਼ਾ ਵੀਹ ਕੁ ਸਾਲ ਦੀ।